ਜਿਉ ਬਨ ਫਲ ਪਾਕੈ ਭੂਐ ਗਿਰੈ, ਬੌਰ ਨ ਲਾਗੈ ਡਾਰ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਬ ਪਾਈਐ, ਜੋ ਪਹਿਲੇ ਤਜੈ ਸਰੀਰ। ਕਬੀਰ ਝੰਕ ਨ ਚੰਕੀਐ, ਤੁਮਰੋ ਕਹੋ ਨ ਹੋਏ। ਕਰਮ ਕਰੀਮ ਜੁ ਕਰ ਰਹਿ, ਮੇਟ ਨ ਸਕੈ ਕੋਏ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨ ਕੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਕਬੀਰ ਉਜਲ ਪੈਰੇ ਕਾਪਰੇ, ਪਾਨ ਸੁਪਾਰੀ ਖਾਏ। ਏਕ ਹਰ ਕੈ ਨਾਮ ਬਿਨਾ, ਬਾਧੈ ਜਮਪੁਰ ਜਾਏ। ਕਬੀਰ ਬੇੜਾ ਜਰ ਜਰਾ, ਫੂਟੈ ਸੇਕ ਹਜ਼ਾਰ। ਹਰੂਐ ਹਰੂਐ ਤਰ ਗਏ, ਡੂਬੈ ਜਿਨ ਸਿਰ ਪਾਰ। ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੈ ਜਿਉ ਕਾਸ। ਏ ਜਗ ਜਰਤਾ ਦੇਖ ਕੇ, ਭਇਓ ਕਬੀਰ ਉਦਾਸ। ਕਬੀਰ ਗਰਭ ਨ ਕੀਜੀਐ, ਚਾਮ ਲਪੇਟੈ ਹਾਡ।
ਹੈ ਬਰੀ ਉਪਰ ਸਤਰ ਤਰ, ਤੇ ਫੁਨ ਧਰਨੀ ਗਾੜ। ਕਬੀਰ ਗਰਬ ਨ ਕੀਜੀਐ, ਉੱਚਾ ਦੇਖੀ ਆਵਾਸ। ਆਜ ਕਾਲ ਭੂਇ ਲੇਟਣਾ, ਉਪਰ ਜਾਮੈ ਘਾਸ। ਕਬੀਰ ਗਰਬ ਨ ਕੀਜੀਐ, ਰੰਕ ਨਾ ਵਸੀਐ ਕੋਏ। ਅਜਹੂ ਸੁਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨ ਕੀਜੀਐ, ਦੇਹੀ ਦੇਖ ਸੁਰੰਗ। ਆਜ ਕਾਲ ਤਜ ਜਾਹੋਗੇ, ਜਿਉ ਕਾਂਚਰੀ ਪਿਅੰਗ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਸੈ ਪਛਤਾਓਗੇ, ਪ੍ਰਾਨ ਜਾਏਂਗੇ ਸੂਟ। ਕਬੀਰ ਐਸਾ ਕੋਈ ਨ ਜਨਮਿਓ, ਆਪਣੇ ਕਰ ਲਾਵੈ ਆਗ। ਪਾਂਚੋ ਲੜਕਾ ਜਾਰ ਕੈ, ਰਹੇ ਰਾਮ ਲਿਵ ਲਾਗ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ। ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ।
ਕਬੀਰ ਚੇਤਾਵਨੀ ਮਤ ਸਹਸਾ ਰਹਿ ਜਾਏ। ਪਾਸੈ ਭੋਗ ਜੋ ਭੋਗਵੈ, ਤਿਨ ਕੋ ਗੁੜ ਲੈ ਖਾਏ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੈ ਸਿਉ ਪਲ ਜੋਗ। ਭਗਤ ਨ ਸਾਡੂ ਰਾਮ ਕੀ, ਪਾਵੈ ਨਿੰਦੋ ਲੋਗ। ਕਬੀਰ ਲੋਗ ਕੇ ਨਿੰਦੇ ਬਪੜਾ, ਜੈ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੈ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਕਾਗਰੈ, ਚੌਦਿਸ ਲਾਗੀ ਆਗ। ਖਿੰਤਾ ਜਲ ਕੋਇਲਾ ਪਈ, ਤਾਗੈ ਆਂਚ ਨ ਲਾਗ। ਕਬੀਰ ਖਿੰਤਾ ਜਲ ਕੋਇਲਾ ਪਈ, ਪਾਪਰ ਬੂਟ ਬੰਬੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਵਿਭੂਤ। ਕਬੀਰ ਥੋਰੈ ਜਲ ਮਾਸਲੀ, ਚੀਵਰ ਮੇਲਿਓ ਜਾਲ। ਏ ਟੋਗਨੇ ਨਾ ਸੂਟ ਸੈ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨ ਸੋਢੀਐ, ਜੋ ਅਤਿ ਖਾਰੋ ਏ। ਪੋਖਰ ਪੋਖਰ ਢੂੰਡਤੇ, ਭਲੋ ਨ ਕਹੀਐ ਕੋਏ।
ਕਬੀਰ ਨਿਗੁਸਾਏ ਬਹਿ ਗਏ, ਥਾਂਗੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤਾ ਹੋਏ ਸੋ ਹੋਏ। ਕਬੀਰ ਵੈਸਨੋ ਕੀ ਕੁੰਕਰ ਭਲੀ, ਸਾਕਤ ਕੀ ਬੁਰੀ ਮਾਏ। ਓ ਨਿਤ ਸੁਨੈ ਹਰਿ ਨਾਮ ਜਸ, ਓ ਪਾਪ ਬਸਾਹ ਨ ਜਾਏ। ਕਬੀਰ ਹਰਿ ਨਾ ਦੂਬਲਾ, ਏ ਹਰਿਆਰਾ ਤਾਲ। ਲਾਖ ਹੇਰੀ ਏਕ ਜਿਉ, ਲਾਖ ਹੇਰੀ ਏਕ ਜੀਉ, ਕੇਤਾ ਬੰਚੋ ਕਾਲ। ਕਬੀਰ ਗੰਗਾ।